Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਤਸਵੀਰਾਂ 'ਚ ਜੋ ਤੁਸੀਂ ਕੁੜੀ ਦੇਖ ਰਹੇ ਹੋ, ਇਸ ਕੁੜੀ ਨੂੰ ਪੰਜਾਬ ਪੁਲਿਸ ਨੇ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਹੈ। ਸਹੁਰੇ ਪਰਿਵਾਰ ਦੇ ਵੱਲੋਂ 28 ਲੱਖ ਰੁਪਏ ਲਗਾ ਕੇ ਇਸ ਕੁੜੀ ਨੂੰ canada ਭੇਜਿਆ ਜਾਂਦਾ ਹੈ, ਪਰ ਇਹ canada ਜਾ ਕੇ ਕੁੜੀ ਮੁੱਕਰ ਜਾਂਦੀ ਹੈ, ਆਪਣੇ ਹਸਬੈਂਡ ਨੂੰ canada ਨਹੀਂ ਸੱਦਦੀ ਤੇ ਸਹੁਰੇ ਪਰਿਵਾਰ ਦੇ ਨਾਲ ਨਾਤਾ ਤੋੜ ਦਿੰਦੀ ਹੈ, ਜਿਸ ਤੋਂ ਬਾਅਦ ਇਸ ਕੁੜੀ ਦੇ ਖਿਲਾਫ FIR ਦਰਜ ਕੀਤੀ ਜਾਂਦੀ ਹੈ, ਲੁੱਕਆਊਟ ਨੋਟਿਸ ਜਾਰੀ ਕਰ ਦਿੱਤਾ ਜਾਂਦਾ ਹੈ। ਪਰ ਜਦੋਂ 9 ਸਾਲਾਂ ਬਾਅਦ ਦਿੱਲੀ ਏਅਰਪੋਰਟ ਤੇ ਪਹੁੰਚਦੀ ਹੈ, ਇਮੀਗ੍ਰੇਸ਼ਨ ਆਫੀਸਰਸ ਦੇ ਵੱਲੋਂ ਇਹ ਸੂਚਨਾ ਪੰਜਾਬ ਪੁਲਿਸ ਨੂੰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੰਜਾਬ ਪੁਲਿਸ ਦਿੱਲੀ ਏਅਰਪੋਰਟ ਜਾ ਕੇ ਇਸ ਕੁੜੀ ਨੂੰ ਗ੍ਰਿਫਤਾਰ ਕਰਦੀ ਹੈ। ਅਜਿਹੇ ਬਹੁਤ ਕੇਸਿਸ ਆਉਂਦੇ ਨੇ ਜਿਸ ਵਿੱਚ ਜਿਹੜੀ ਕੁੜੀਆਂ ਨੇ canada ਜਾ ਕੇ ਮੁੱਕਰ ਜਾਂਦੀ ਹੈ, ਉੱਥੇ ਹੀ ਮੁੰਡੇ ਵਾਲੇ ਨੇ ਪੈਸਾ ਲਗਾ ਕੇ ਜਿਹੜਾ ਕਿ ਭੇਜਦੇ ਨੇ ਕੁੜੀਆਂ ਨੂੰ, ਪਰ ਉੱਥੇ ਜਾ ਕੇ ਆਪਦੇ ਹਸਬੈਂਡ ਨੂੰ ਨਹੀਂ ਸੱਦਦੀ ਤੇ ਸਹੁਰੇ ਪਰਿਵਾਰ ਦੇ ਨਾਤਾ ਤੋੜ ਦਿੰਦੀ ਹੈ। ਉੱਥੇ ਹੀ ਕਿਸ ਤਰ੍ਹਾਂ ਗਰੀਬ ਪਰਿਵਾਰ ਦੇ ਵੱਲੋਂ ਪੈਸੇ ਜੋੜ ਕੇ ਮੁੰਡੇ ਦਾ ਵਿਆਹ ਕੀਤਾ ਜਾਂਦਾ ਹੈ, 28 ਲੱਖ ਰੁਪਏ ਲਗਾਏ ਜਾਂਦੇ ਆ, ਕੁੜੀ ਨੂੰ ਬਾਹਰ ਭੇਜਿਆ ਜਾਂਦਾ, ਪਰ ਕੁੜੀ ਬਾਹਰ ਜਾ ਕੇ ਮੁੱਕਰ ਜਾਂਦੀ ਹੈ, ਸਹੁਰੇ ਪਰਿਵਾਰ ਆਪਣੇ ਪਤੀ ਦੇ ਨਾਲ ਨਾਤਾ ਤੋੜ ਦਿੰਦੀ ਹੈ। ਤਸਵੀਰਾਂ ਸਾਹਮਣੇ ਆ, ਤਸਵੀਰਾਂ ਤੁਸੀਂ ਆਪ ਦੇਖੋ।
ਧੋਖਾਧੜੀ ਹੋਈ ਆ ਤੁਹਾਡੀ ਨੂੰਹ ਵੱਲੋਂ ਕੀਤੀ ਗਈ, ਉਹਦਾ ਨਾਂ ਕੀ ਸੀ ਤੇ ਕੀ ਗੱਲਬਾਤ ਹੋਈ?
ਜੈਸਮੀਨ ਕੌਰ ਸੀ।
ਕੀ ਗੱਲਬਾਤ ਹੋਈ?
ਵਧੀਆ ਸੀ, ਵਿਆਹ ਕੇ ਲੈ ਕੇ ਆਈ ਸੀ ਉਹਨੂੰ।
ਹਾਂਜੀ।
ਬਹੁਤ ਵਧੀਆ ਰਹੀ ਮੇਰੇ ਨਾਲ ਮਹੀਨਾ, ਡੇਢ ਮਹੀਨਾ।
ਹਾਂਜੀ।
ਉਹਦੇ ਬਾਅਦ 'ਚ ਬਾਹਰ ਦੀ ਤਿਆਰੀ ਹੋ ਗਈ ਸੀ, ਬਹੁਤ ਚੀਜ਼ ਦਵਾਈ ਉਹਨੂੰ, ਜਿਹੜੀ ਚੀਜ਼ ਮੰਗਦੀ ਸੀ ਉਹੀ ਸਾਰੀ ਚੀਜ਼ ਲੈ ਕੇ ਰੱਖ ਭੇਜੀ ਉਹਨੂੰ ਨਾਲ। ਫਿਰ ਕਹਿੰਦੀ ਮੈਂ ਉਹ ਚੀਜ਼ ਲੈਣੀ, ਉਹ ਲੈਣੀ, ਉਹ ਵੀ ਫਿਰ ਅਸੀਂ ਦਵਾਈ ਔਖੀ ਸੌਖਿਆਂ ਲੱਖ ਰੁਪਈਏ ਦੀ ਫੇਰ ਚੀਜ਼ ਉਹਨੂੰ ਮੰਗੀ, ਫੇਰ ਦਵਾਈ। ਫਿਰ ਜਾਣ ਲੱਗੀ ਵਧੀਆ ਖੁਸ਼ ਹੋ ਕੇ ਆਨੰਦ ਮਿਲ ਮਿਲ ਕੇ ਗਈ, ਫੋਨ ਵੀ ਕਰ ਦਿੰਦੀ ਸੀ ਥੋੜ੍ਹਾ ਟਾਈਮ। ਉਹਦੇ ਬਾਅਦ 'ਚ ਵਧੀਆ ਚੱਲ ਕਈ ਵਾਰ ਕਹਿ ਦੇਣਾ ਮੈਨੂੰ ਟਾਈਮ ਨਹੀਂ ਹੈਗਾ ਮੰਮੀ, ਮੁੰਡੇ ਨੇ ਮੇਰੇ ਨੇ ਫੋਨ ਲਾਉਣਾ, ਕਹਿ ਦਿੰਦੀ ਮੈਂ ਬਿਜੀ ਹਾਂ, ਮੈਨੂੰ ਟਾਈਮ ਨਹੀਂ ਹੈਗਾ। ਜੇ ਅਸੀਂ ਇੱਧਰ ਲਾਉਣਾ ਕਿਸੇ ਦਾ, ਉਦੋਂ ਉਹਦਾ ਵੀ ਫੋਨ ਬਿਜੀ ਆਉਂਦਾ। ਫਿਰ ਵੀ ਵਧੀਆ ਕਰੀ ਗਈ, ਕਦੇ ਕਦੇ ਕਰ ਲੈਂਦੀ ਸੀ। ਜਦੋਂ ਉਹਦੀ ਮੰਮੀ ਬਾਹਰ ਚਲੀ ਗਈ ਫਿਰ ਜਮੀ ਫੋਨ ਉਹਨੇ ਬੰਦ ਕਰ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਸਾਡਾ ਕਿੰਨਾ ਪੈਸਾ ਲੱਗਿਆ ਉਹਨਾਂ ਪੂਰਾ ਮਿਲ ਜਾਏ ਸਾਨੂੰ, ਵੱਧ ਤੋਂ ਵੱਧ ਸਜ਼ਾ ਇਹਨੂੰ ਮਿਲਣੀ ਚਾਹੀਦੀ ਹੈ। ਹੋਰ ਕੁੜੀਆਂ ਨੂੰ ਵੀ ਪਤਾ ਲੱਗ ਜਾਏ ਵੀ ਕਿਵੇਂ ਕਰੀਦਾ, ਹੁਣ ਇਹਦੇ ਨਾਲ ਹੋ ਗਿਆ, ਆਪਾਂ ਹੁਣ ਵੀ ਡਰੋ ਵੀ ਆਪਾਂ ਨਾ ਇਹੋ ਜਿਹੀ ਗਲਤੀ ਕਰੇ।
ਮਾਤਾ ਜੀ, ਇੱਕ ਜਿਵੇਂ ਹੁਣ ਤੁਹਾਡਾ ਕੱਲਾ ਕੱਲਾ ਪੁੱਤ ਸੀਗਾ, ਇੰਨਾ ਸਾਲ ਉਹ ਬੜੇ ਚਾਅ ਨਾਲ, ਲਾਡ ਨਾਲ, ਬੜੇ ਮਤਲਬ ਮਨ ਦੇ ਵਿੱਚ ਸੁਪਨੇ ਲੈ ਕੇ ਤੁਸੀਂ ਵਿਆਹ ਕੇ ਲਿਆਏ ਸੀਗੇ।
ਹੋਰ ਮੈਂ ਕਿਹਾ ਮੇਰੇ ਪੁੱਤ ਵੀ ਨਾਲ ਜਾਊ ਬਾਹਰ ਨੂੰ, ਵੀ ਮੇਰੇ ਮੁੰਡੇ ਨੂੰ ਵੀ ਸੱਦੂਗੀ, ਵੀ ਮੇਰੇ ਮੁੰਡਾ ਵੀ ਬਾਹਰਲੇ ਪੈਸੇ ਕਮਾਊ, ਮੈਂ ਵੀ ਨਾਲ ਜਾਊਂਗੀ, ਵੀ ਮੈਨੂੰ ਬਹੁਤ ਚਾਅ ਸੀ ਵੀ ਮੈਂ ਵੀ ਬਾਹਰ ਜਾ।
ਹੁਣ ਤੇ ਹੁਣ ਮਨ ਦੇ ਵਿੱਚ ਕਿਵੇਂ ਤੁਹਾਨੂੰ ਕਿਵੇਂ ਜਿਹਾ ਮਹਿਸੂਸ ਹੁੰਦਾ?
ਹੁਣ ਬਹੁਤ ਹੋਇਆ, ਪਰ ਹੁਣ ਆਈ ਸਾਡੇ ਘਰੇ ਆਉਣਾ ਸੀ, ਹੁਣ ਉੱਧਰ ਆਈ ਨਹੀਂ ਹੈਗੀ, ਬਹੁਤ ਦੁੱਖ ਹੋਇਆ ਮੈਨੂੰ।
ਮੇਰਾ ਨਾਮ ਅਮਰੀਕ ਸਿੰਘ ਹੈ ਜੀ। ਮੇਰੇ ਬੇਟੇ ਜਗਰੂਪ ਸਿੰਘ ਦਾ ਜੋ ਵਿਆਹ ਜੋ ਉਹਨਾਂ ਭਾਈ ਹੋਇਆ, ਭਾਣਾ ਵਾਪਰਿਆ। ਦੇਖੋ, ਉਹਦੇ ਮੈਰਿਜ ਕੀਤੀ ਸੀਗੀ ਤੇ 4 ਨਵੰਬਰ 2000 15 ਦੇ ਵਿੱਚ ਜੀ। ਤੇ ਜਿਹੜੀ ਸਾਡੀ ਨੂੰਹ ਸੀ ਲੜਕੀ, ਉਹ ਵਧੀਆ ਸੀ, ਵਿਆਹ ਕੇ ਲੈ ਗਿਆ ਸੀ, ਵਧੀਆ ਪ੍ਰੋਗਰਾਮ ਚੱਲ ਰਿਹਾ ਸੀਗਾ। ਦੇਖੋ, 4 ਨਵੰਬਰ ਤੋਂ ਲੈ ਕੇ 19 ਦਸੰਬਰ ਤੱਕ ਸਾਡੇ ਕੋਲ ਰਹੀ ਤੇ 20 ਦਸੰਬਰ ਦੀ ਉਹਦੀ ਫਲਾਈਟ ਸੀ। 19 ਦਸੰਬਰ ਨੂੰ ਘਰੋਂ ਜਾ ਕੇ ਉਹ ਚਲੋ ਵਧੀਆ, ਹਮਾਰਾ ਬੇਟਾ ਜਗਰੂਪ ਸਿੰਘ ਉਹਨੂੰ ਏਅਰਪੋਰਟ ਤੱਕ ਛੱਡ ਕੇ ਵੀ ਆਇਆ ਸੀ। ਤੇ ਚਲੋ ਵਧੀਆ ਚੱਲੀ ਜਾਂਦਾ ਸੀਗਾ ਵਧੀਆ। ਪਹਿਲਾਂ ਸਾਨੂੰ ਪਹੁੰਚ ਕੇ ਉੱਥੇ ਫੋਨ ਵੀ ਕਰਦੀ ਰਹੀ, ਸਾਰੀ ਗੱਲਬਾਤ ਕਰਦੀ ਰਹੀ, ਜਾਣੀ ਵਧੀਆ 2 ਸਾਲ ਅਸੀਂ ਉਹਦੀਆਂ ਫੀਸਾਂ ਭੇਜ ਰਹੇ, ਜਿੰਨੀਆਂ ਮੰਗ ਲੈਂਦੀ ਸੀ ਉਨੀ ਫੀਸ ਭੇਜ ਦਿੰਦੇ ਸੀ। ਤੇ ਬਾਅਦ ਵਿੱਚ ਜਾਣੀ ਮੰਨ ਲਓ 2 ਸਾਲ ਬਾਅਦ ਪੜ੍ਹਾਈ ਬਾਅਦ ਜਦ ਤੋਂ ਬਾਅਦ ਉਹਦੀ ਮੰਮੀ ਨੇ ਉਹਨੇ ਆਪਣੀ ਫਾਈਲ ਲਗਾਤੀ ਤੇ ਮੰਮੀ ਦੀ ਲੱਗ ਗਈ। ਮੰਮੀ ਦਾ ਵੀ ਆਪਣੇ ਜਗਰੂਪ ਸਿੰਘ ਨੇ ਜਾਣੀ ਵਧੀਆ ਉਹਦੇ ਨਾਲ ਪੈਸੇ ਸੋਹ ਕਰਕੇ ਤੇ ਵਧੀਆ ਉਹਦੇ ਕਾਗਜ਼ ਪੱਤਰ ਭੇਜ ਕੇ ਉਹਨੂੰ ਭੇਜਿਆ ਜੀ। ਤੇ ਜਦ ਤੋਂ ਬਾਅਦ ਉਸਦੀ ਮੰਮਾ ਚਲੇ ਗਈ, ਉਸ ਤੋਂ ਬਾਅਦ ਤਾਂ ਫਿਰ ਦਿਨ ਤੋਂ ਦਿਨ ਵਿਗੜਦੀ ਸਾਡੇ ਨਾਲ ਜਾਣੀ ਹਾਲਾਤ ਬਦਲਦੇ ਗਏ ਚਲੇ ਗਏ ਉਸਦੇ।
ਤੇ ਤੁਸੀਂ ਇਹ ਮੁਕੱਦਮਾ ਕਦੋਂ ਦਰਜ ਕਰਾਇਆ ਸੀ?
ਮੁਕੱਦਮਾ ਅਸੀਂ ਜੁਲਾਈ 2021 ਨੂੰ ਕਰਾਇਆ ਸੀਗਾ ਜੀ।
ਠੀਕ ਹੈ। ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਤੁਸੀਂ ਉਹਦੀ ਐਲਓਸੀ ਜਾਰੀ ਕਰਾਈ ਤੇ ਅੱਜ ਕੱਲ੍ਹ ਉਹ ਲੜਕੀ ਗ੍ਰਿਫਤਾਰ ਕਰ ਲਈ ਗਈ ਹੈ।
ਹਾਂਜੀ, ਸਾਨੂੰ ਪਤਾ ਲੱਗ ਗਿਆ ਸੀਗਾ ਵੀ ਚਲੋ ਵੀ ਇਹ ਸਾਨੂੰ ਪਹਿਲਾਂ ਤਾਂ ਪਤਾ ਨਹੀਂ ਸੀਗਾ ਵੀ ਉਹਨੇ ਇੰਡੀਆ ਆਉਣਾ। ਬਾਅਦ ਵਿੱਚ ਸਾਨੂੰ ਪਤਾ ਲੱਗਿਆ ਵੀ ਇੰਡੀਆ ਆਉਣਾ ਤੇ ਸਾਨੂੰ ਜਿਸ ਦਿਨ ਉਹ ਗ੍ਰਿਫਤਾਰ ਕੀਤੀ, ਉਸ ਦਿਨ ਸਾਨੂੰ ਮੁਲਾਜ਼ਮਾਂ ਦੇ ਫੋਨ ਆਇਆ ਜੀ ਵੀ ਉਹਨੂੰ ਦਿੱਲੀ ਏਅਰਪੋਰਟ 'ਤੇ ਗ੍ਰਿਫਤਾਰ ਕਰ ਲਿਆ ਜੀ ਤੇ ਉਹਨੂੰ ਉਸਨੂੰ ਲੈ ਕੇ ਆਉਣਾ ਜੀ ਉੱਥੋਂ ਹਿਰਾਸਤ ਵਿੱਚ ਲੈ ਕੇ ਆਉਣਾ ਜੀ। ਤੇ
ਤੇ ਹੁਣ ਜਿਸ ਤਰ੍ਹਾਂ ਉਹ ਇੱਥੇ ਫੜੀ ਹੋਈ ਆ, ਰਾਏਕੋਟ ਪੁਲਿਸ ਕੋਲੇ ਆ, ਤੇ ਕੀ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰ ਰਹੇ ਹਾਂ ਜੀ ਕਿ ਜਾ ਕੇ ਆਉਣ ਵਾਲੀ ਜਿਹੜੀ ਹੋਰ ਵੀ ਕੋਈ ਲੜਕੀਆਂ ਨੇ, ਉਹ ਆਪਣੇ ਸਹੁਰੇ ਪਰਿਵਾਰ ਨੂੰ ਧੋਖਾ ਨਾ ਦੇ ਸਕਣ ਉਹ, ਤੇ ਉਹਨਾਂ ਨੂੰ ਕੋਈ ਸਬਕ ਮਿਲ ਜਾਵੇ ਇਸ ਗੱਲ ਤੋਂ। ਤੇ ਬਾਕੀ ਹੁਣ ਜਿੰਨੇ ਸਾਡੇ ਪੈਸੇ ਉਹ ਫੈਸਲਾ ਹੋਊ, ਜਿਵੇਂ ਉਹ ਦੇਖੀ ਜਾਊਗੀ। ਬਾਕੀ ਹੁਣ ਜਿਵੇਂ ਸਾਡਾ 28 ਲੱਖ ਰੁਪਈਆ ਅਸੀਂ ਸਾਡਾ ਖਰਚਾ ਆਇਆ ਸੀ, ਸਾਰਾ ਖਰਚਾ ਉਹਦੀ ਪੜ੍ਹਾਈ 'ਤੇ ਹੀ। ਤੇ ਜੇ ਫੈਸਲਾ ਹੋ ਗਿਆ ਤਾਂ ਵਿਆਜ ਸਮੇਤ ਅਸੀਂ ਮੰਗ ਕਰਾਂਗੇ ਉਹਦੀ ਜੀ।
ਤੇ ਸਾਨੂੰ ਇਹ ਵੀ ਪਤਾ ਲੱਗਾ ਕਿ ਤੁਸੀਂ ਪ੍ਰਾਪਰਟੀ ਸੇਲ ਵੀ ਕੀਤੀ ਮੁੰਡੇ ਨੂੰ ਭੇਜਣ ਲਈ।
ਹਾਂਜੀ, ਪ੍ਰਾਪਰਟੀ ਵੇਚੀ ਸੀਗੀ ਅਸੀਂ। ਸਾਡੇ ਕੋਲ 2.5 ਕਿੱਲੇ ਪ੍ਰਾਪਰਟੀ ਸੀਗੀ, ਜਿਸ ਵਿੱਚੋਂ ਅਸੀਂ ਸਾਰੇ ਵੇਚ ਚੁੱਕੇ ਹਾਂ, ਥੋੜ੍ਹੀ ਰਹਿ ਗਈ ਹੈ ਸਾਡੇ ਕੋਲ, ਮਤਲਬ ਵਿੱਘਾ ਡੇਢ ਵਿੱਘਾ ਰਹਿ ਗਈ ਹੈ ਜੀ। ਉਨੀ ਕੁ ਦਾ ਹੁਣ ਕੀ ਇਹਨਾਂ ਕੀ ਕਰੇ ਕੀਤਾ ਜਾ ਸਕਦਾ ਉਹਦੇ ਨਾਲ, ਖਾਣ ਜੋਗੇ ਵੀ ਦਾਣੇ ਨਹੀਂ ਹੁੰਦੇ ਉਹਦੇ ਨਾਲ ਤਾਂ।
ਤੇ ਮੁੰਡਾ ਕੀ ਕਰਦਾ ਅੱਜ ਕੱਲ੍ਹ?
ਮੁੰਡਾ ਅੱਜ ਕੱਲ੍ਹ ਲਾਲ ਦੀ ਫੈਕਟਰੀ ਵਿੱਚ ਜੀ ਟੈਕਸੀ ਚਲਾ ਰਿਹਾ, 10,000 ਰੁਪਇਆ ਤਨਖਾਹ ਮਿਲਦੀ ਆ, ਉਹਦੇ ਨਾਲ ਸਾਡਾ ਗੁਜ਼ਾਰਾ ਹੁੰਦਾ।
ਜੋ ਇਹ ਇੱਕ ਐਨਆਰਆਈ ਲੜਕੀ ਫੜੀ ਆ, ਉਹਦੇ ਮਾਮਲੇ 'ਚ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਕੋਲ ਇੱਕ ਮੁਕੱਦਮਾ ਸੀ ਦਰਜ ਕਰਾਇਆ ਜਗਰੂਪ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਮੇਰਨਾ ਕਲਾਂ, ਥਾਣਾ ਸਦਰ ਰਾਏਕੋਟ ਜੀ ਪਿੰਡ ਪੈਂਦਾ। ਉਹਨਾਂ ਨੇ ਕੰਪਲੇਂਟ ਕੀਤੀ ਸੀ ਮਾਨਯੋਗ ਸੀਨੀਅਰ ਅਫੀਸਰ ਸਾਹਿਬਾਨ ਦੇ ਦਫ਼ਤਰ ਕਿ ਇੱਕ ਲੜਕੀ ਜੈਸਮੀਨ ਕੌਰ ਪੁੱਤਰੀ ਚੰਚਲ ਸਿੰਘ ਵਾਸੀ ਕੁਰੂਕਸ਼ੇਤਰ, ਹਾਲ ਵਾਸੀ ਦੋਰਾਹਾ, ਉਹਦੇ ਨਾਲ ਉਹਨਾਂ ਨੇ ਮੈਰਿਜ ਕਰੀ ਸੀ। ਮੈਰਿਜ ਇਸ ਬੇਸ 'ਤੇ ਕਰੀ ਸੀ ਵੀ ਉਹ ਕੁੜੀ ਆਈਲੈਟ ਪਾਸ ਸੀ ਤੇ ਵਿਆਹ ਤੋਂ ਬਾਅਦ ਇਹਨੂੰ ਬਈ ਜਗਰੂਪ ਸਿੰਘ ਨੂੰ ਵਿਦੇਸ਼ ਲੈ ਕੇ ਜਾਊਗੀ Canada.
2015 ਚ ਇਹਨਾਂ ਦੀ ਮੈਰਿਜ ਹੋਈ ਤੇ ਉਹ ਇਹਨੇ ਦੋਸ਼ ਲਾਇਆ ਸੀ ਦਰਖਾਸਤ ਵਿੱਚ, ਕੰਪਲੇਂਟ 'ਚ, ਵੀ 28 ਲੱਖ ਰੁਪਈਆ ਮੇਰੇ ਤੋਂ ਖਰਚਾ ਕੇ ਜਗਰੂਪ ਸਿੰਘ ਤੋਂ ਜ਼ਮੀਨ ਵੇਚ ਕੇ ਇਹਨੇ ਲਾਇਆ ਤੇ ਕੁੜੀ ਨੂੰ ਵਿਦੇਸ਼ ਭੇਜਿਆ ਪੜ੍ਹਾਈ ਬੇਸ 'ਤੇ। ਉਸ ਤੋਂ ਬਾਅਦ ਉਹ ਇਹਨੂੰ ਉਹਨੇ ਮਤਲਬ ਬੁਲਾਇਆ ਨਹੀਂ canada, ਤੇ ਇਸ ਕਰਕੇ ਇਹਨੇ ਕੰਪਲੇਂਟ ਦਿੱਤੀ ਤੇ ਉਹ ਕੰਪਲੇਂਟ ਦੀ ਪੜਤਾਲ ਹੋਣ ਉਪਰੰਤ ਮੁਕੱਦਮਾ ਨੰਬਰ 94 ਸਾਲ 2021 ਤੇ ਅੰਡਰ ਸੈਕਸ਼ਨ 420, 406 IPC ਥਾਣਾ ਸਦਰ ਰਾਏਕੋਟ ਦਰਜ ਹੋਇਆ ਸੀ। ਉਸ ਮੁਕੱਦਮੇ ਦੀ ਤਫਤੀਸ਼ ਦੌਰਾਨ ਅਸੀਂ, ਉਹ ਕੁੜੀ ਆਲਰੇਡੀ canada ਜਾ ਚੁੱਕੀ ਸੀ ਵਿਆਹ ਕਰਾ ਕੇ, ਤਾਂ ਅਸੀਂ LOC ਜਾਰੀ ਕਰਵਾਈ ਸੀ ਤਾਂ ਜੋ ਉਹਨੂੰ ਜਦੋਂ ਆਵੇ ਤਾਂ ਅਸੀਂ ਉਹਨੂੰ ਕਾਬੂ ਕਰ ਸਕੀਏ। ਤੇ ਉਹ LOC ਉਹ canada ਤੋਂ ਆਈ ਤੇ ਉਹ ਸਾਨੂੰ ਏਅਰਪੋਰਟ ਵਾਲਿਆਂ ਵੱਲੋਂ ਸੂਚਨਾ ਦਿੱਤੀ ਗਈ ਵੀ ਭਾਈ ਆ ਜਾਓ, ਇਹਨੂੰ ਸਾਡੇ ਹੈਂਡਓਵਰ ਕਰਤਾ ਉਹਨਾਂ ਨੇ ਉਹਨੂੰ ਕਰਕੇ ਕਾਬੂ ਕਰਕੇ, ਤੇ ਉਹਦੀ ਅਸੀਂ ਇਸ ਮੁਕੱਦਮੇ 'ਚ ਅਰੈਸਟ ਪਾਈ ਹੈ ਜੀ। ਤੇ ਕੱਲ੍ਹ ਅੱਜ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜੀ। ਇਸ ਮੁਕੱਦਮੇ 'ਚ ਉਹ ਤੋਂ ਪੁੱਛਗਿੱਛ ਜਾਰੀ ਹੈ ਜੀ।
ਤੇ ਜੋ